ਸੰਗਰੂਰ ਤੋਂ ਸਾਂਸਦ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੂੰ ਹਾਊਸ ਅਰੈਸਟ ਕਰ ਲਿਆ ਗਿਆ ਹੈ। ਇਹ ਤਸਵੀਰਾਂ ਫਤਿਹਗੜ੍ਹ ਸਾਹਿਬ ਦੀਆਂ ਨੇ, ਉਹਨਾਂ ਦੇ ਘਰ ਤੇ ਦਫ਼ਤਰ ਦੀਆਂ। ਪੁਲਿਸ ਦਾ ਤਗੜਾ ਪਹਿਰਾ ਇੱਥੇ ਤੁਸੀਂ ਆਪ ਹੀ ਦੇਖ ਸਕਦੇ ਹੋ। ਸਿਮਰਨਜੀਤ ਸਿੰਘ ਮਾਨ ਨੂੰ ਘਰ ਨਜ਼ਰਬੰਦ ਕਰਨ ਦਾ ਕਾਰਨ ਭਾਨਾ ਸਿੱਧੂ ਦੇ ਹੱਕ 'ਚ ਸੰਗਰੂਰ 'ਚ ਦਿੱਤਾ ਜਾਣ ਵਾਲਾ ਵੱਡਾ ਧਰਨਾ ਸੀ।
ਪੰਜਾਬ ਦੀ ਉੱਥੇ ਸੰਗਰੂਰ ਵਿੱਚ ਥੋੜ੍ਹੀ ਗ੍ਰਿਫਤਾਰੀਆਂ ਹੋਈਆਂ ਤੇ ਬਾਕੀ ਬੰਦੇ ਤਾਂ ਜਾ ਰਹੇ ਆ, ਉੱਥੇ ਪ੍ਰੋਗਰਾਮ ਰੱਖਿਆ ਵਾ, ਜੋ ਕਰਾਂਗੇ।
ਹਾਂਜੀ। ਹਾਂਜੀ।
ਤੇ ਪ੍ਰਧਾਨ ਸਾਹਿਬ ਤਾਂ ਹਾਊਸ ਅਰੈਸਟ ਕਰੇ ਲੈਣ ਇਹਨਾਂ ਨੇ ਸਰਕਾਰ ਦੇ।
ਹਾਂਜੀ।
ਸਾਡਾ ਤਾਂ ਪ੍ਰੋਗਰਾਮ ਸੀ ਭਾਨਾ ਸਿੱਧੂ ਵਾਲਾ, ਉਹ ਰੱਖਿਆ ਤੇ ਆਪਾਂ ਨੇ ਤੇ ਉਹਨੂੰ ਕੱਲ੍ਹ ਵੀ ਸਾਨੂੰ ਫੋਨ ਫੋਨ ਆਇਆ ਬਹੁਤ ਸਰਕਾਰ ਦੇ ਵੀ, ਪੁਲਿਸ ਦੇ ਵੀ, ਵੀ ਤੁਸੀਂ ਇਹਨੂੰ ਚੇਂਜ ਕਰੋ।
ਹੂੰ ਹੂੰ। ਹਾਂਜੀ।
ਅਸੀਂ ਕਿਹਾ ਵੀ ਸਾਡੀ ਡਿਮਾਂਡ ਆ ਵੀ ਇਹਨੂੰ ਰਿਹਾ ਕਰ ਦਿਓ, ਅਸੀਂ ਬੰਦ ਕਰ ਦਿੰਦੇ ਹਾਂ।
ਠੀਕ ਹੈ ਜੀ।
ਪਰ ਉਹ ਰਾਤੋਂ ਰਾਤ ਫਿਰ ਇਹਨਾਂ ਨੇ ਗ੍ਰਿਫਤਾਰੀਆਂ ਕਰਤੀਆਂ।
ਕਿੰਨੇ ਕੁ ਬੰਦੇ ਅਰੈਸਟ ਜੀ?
ਅ, ਅਜੇ ਤਾਂ ਦਸ ਬਾਰਾਂ ਹੀ ਨੋਟਿਸ 'ਚ ਆਏ ਆ, ਦਸ ਬਾਰਾਂ ਬੰਦੇ।
ਹਾਂਜੀ।
ਅ, ਬਾਕੀ ਪੰਜਾਬ ਦੇ ਤਾਂ ਨਹੀਂ ਕਿਤੇ ਜ਼ਿਆਦਾ, ਸੰਗਰੂਰ ਦੇ ਸੰਗਰੂਰ ਦੇ ਕਿਤੇ ਆ।
ਹਾਂਜੀ।
ਤਾਂ ਸ਼ਾਂਤਮਈ ਜਮਹੂਰੀਅਤ ਤਰੀਕੇ ਧਰਨੇ ਲਾਉਣ ਦੀ ਸਾਡੀ ਇਜਾਜ਼ਤ ਹੈ, ਪਰ ਇਹਨਾਂ ਨੇ ਸਾਨੂੰ ਉਹਦੇ ਵਿੱਚ ਵੀ, ਅਸੀਂ ਕਿਹੜਾ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਪੈਦਾ ਕੀਤੀ ਹੈ, ਅਸੀਂ ਤਾਂ ਆਪਣਾ ਰੋਸ ਹੀ ਪ੍ਰਗਟ ਕਰਨਾ ਸੀ, ਪਰ ਇਹ ਗਲਤ ਕੀਤਾ ਸਰਕਾਰ ਨੇ।
ਹਾਂਜੀ।
ਸਿਮਰਨਜੀਤ ਸਿੰਘ ਮਾਨ ਨੂੰ ਹਾਊਸ ਅਰੈਸਟ ਕੀਤੇ ਜਾਣ ਦੀ ਖਬਰ ਜਿਵੇਂ ਹੀ ਸਾਹਮਣੇ ਆਈ ਤਾਂ ਰੌਲਾ ਪੈ ਗਿਆ। ਕਾਂਗਰਸ ਦੇ ਲੀਡਰ ਸੁਖਪਾਲ ਸਿੰਘ ਖਹਿਰਾ ਨੇ ਸੋਸ਼ਲ ਮੀਡੀਆ ਤੇ ਪੋਸਟ ਪਾਈ ਤੇ ਭਗਵੰਤ ਸਰਕਾਰ ਨੂੰ ਘੇਰਿਆ। ਉਹਨਾਂ ਨੇ ਪੁੱਛਿਆ ਕਿ ਪੰਜਾਬ ਵੀ ਪਾਕਿਸਤਾਨ ਵਾਂਗ ਫੌਜੀ ਪੁਲਿਸ ਰਾਜ ਬਣ ਰਿਹਾ ਹੈ? ਕਿਉਂ ਸਿਮਰਨਜੀਤ ਸਿੰਘ ਮਾਨ ਨੂੰ ਭਗਵੰਤ ਮਾਨ ਦੀ ਪੁਲਿਸ ਨੇ ਹਿਰਾਸਤ 'ਚ ਲਿਆ ਹੈ, ਜਦਕਿ ਸਿਮਰਨਜੀਤ ਸਿੰਘ ਮਾਨ ਨੇ ਤਾਂ ਭਾਨਾ ਸਿੱਧੂ ਦੀ ਗੈਰ ਕਾਨੂੰਨੀ ਹਿਰਾਸਤ ਖਿਲਾਫ ਅੱਜ ਸ਼ਾਂਤਮਈ ਪ੍ਰਦਰਸ਼ਨ ਕਰਨ ਦਾ ਐਲਾਨ ਕੀਤਾ ਸੀ। ਕਿ ਸਾਨੂੰ ਪੰਜਾਬ 'ਚ ਸਰਕਾਰ ਦੇ ਗਲਤ ਫੈਸਲਿਆਂ ਦਾ ਵਿਰੋਧ ਕਰਨ ਦੀ ਵੀ ਇਜਾਜ਼ਤ ਨਹੀਂ? ਦਰਅਸਲ ਐਮਪੀ ਸਿਮਰਨਜੀਤ ਸਿੰਘ ਮਾਨ ਨੇ ਪਹਿਲੀ ਫਰਵਰੀ ਯਾਨੀ ਕਿ ਅੱਜ ਧੂਰੀ 'ਚ ਵੱਡਾ ਰੋਸ ਪ੍ਰਦਰਸ਼ਨ ਕਰਨ ਦਾ ਐਲਾਨ ਕੀਤਾ ਸੀ, ਜਦਕਿ ਸੰਯੁਕਤ ਕਿਸਾਨ ਮੋਰਚੇ ਦੇ ਸਹਿਯੋਗ ਨਾਲ ਮੁੱਖ ਮੰਤਰੀ ਦੀ ਸੰਗਰੂਰ ਰਿਹਾਇਸ਼ ਅੱਗੇ ਤਿੰਨ ਫਰਵਰੀ ਨੂੰ ਰੋਸ ਪ੍ਰਦਰਸ਼ਨ ਕਰਨ ਦਾ ਪਲਾਨ ਹੈ। ਸੋਸ਼ਲ ਮੀਡੀਆ ਤੇ ਚਰਚਿਤ ਯੂਟਿਊਬਰ ਭਾਨਾ ਸਿੱਧੂ ਦੀ ਗ੍ਰਿਫਤਾਰੀ ਪੰਜਾਬ ਸਰਕਾਰ ਤੇ ਪੁਲਿਸ ਲਈ ਵੱਡੀ ਮੁਸੀਬਤ ਬਣੀ ਹੈ, ਕਿਉਂਕਿ ਇਸ ਗ੍ਰਿਫਤਾਰੀ ਦਾ ਕਈ ਸਿਆਸੀ ਪਾਰਟੀਆਂ ਤੇ ਕਿਸਾਨ ਜਥੇਬੰਦੀਆਂ ਵੱਡਾ ਵਿਰੋਧ ਕਰ ਰਹੀਆਂ ਨੇ। ਬਾਕੀ ਤੁਸੀਂ ਕੀ ਕੁਝ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸੋ। ਫਤਿਹਗੜ੍ਹ ਸਾਹਿਬ ਤੋਂ Punjab Tak ਦੇ ਲਈ ਇੱਕ ਖਬਰ ਭੇਜੀ ਹੈ ਗੁਰਦੀਪ ਸਿੰਘ ਨੇ।